ਹਾਂਜੀ, ਹੁਣ ਜਿਹੜੇ ਕਿ ਬਈ ਕਿਸਾਨ ਆਗੂ ਪਲਵਿੰਦਰ ਸਿੰਘ ਤਲਵਾਰਾ, ਜੋ ਕਿ ਬਈ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਬਹੁਤ ਵੱਡੇ ਬਿਆਨ ਕਹਤੇ ਤੇ ਪੰਜਾਬ ਸਰਕਾਰ ਦਾ ਵਿਰੋਧ ਕੀਤਾ, ਜਿਹਦੇ ਵਿੱਚ ਹੁਣ ਇਹ ਲੈਂਡ ਪੂਲਿੰਗ ਨੂੰ ਲੈ ਕੇ ਜੋ ਇੱਕ ਕਈ ਗੱਲਾਂ ਕਹਿਤੀਆਂ, ਵੱਡੇ ਸਵਾਲ ਕਹਿ ਦਿੱਤੇ ਗਏ ਆ। ਤੇ ਪਹਿਲਾਂ ਆਪਾਂ ਖਬਰ ਸੁਣਾ ਦਈਏ 2 ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ, ਤਾਂ ਵੀਡੀਓ ਸੁਣਾਵਾਂਗੇ 2 ਮਿੰਟ ਦੀ।
ਅਕਾਲੀ ਦਲ ਲੈਂਡ ਪੂਲਿੰਗ ਦੀ ਸਕੀਮ ਲੈ ਕੇ ਆਇਆ ਸੀ, ਉਹਦੇ 'ਚ 5 ਗੁਣਾ ਰੇਟ ਮਿਲੇ ਨੇ ਲੋਕਾਂ ਨੂੰ। ਹੁਣ ਤਾਂ 1 ਰੁਪਈਆ ਵੀ ਕਿਸਾਨ ਨੂੰ ਨਹੀਂ ਮਿਲ ਰਿਹਾ। 5 ਗੁਣਾ ਰੇਟ ਦੇ ਦੇਣ, ਅਸੀਂ ਤਿਆਰ ਹੈ ਜੀ, ਲਿਆਓ ਦੇਣ 10 ਕਰੋੜ ਰੁਪਈਆ ਕਿੱਲਾ। ਸਾਡੀ ਜ਼ਮੀਨ ਆ ਨਾ ਉਹ, ਮਾਲਕ ਤਾਂ ਉਹਦੇ ਅਸੀਂ ਆ।
ਜੇ ਕਿਸਾਨ ਦੀ ਮਰਜ਼ੀ ਹੈ ਤਾਂ ਜ਼ਮੀਨ ਦੇਵੇ, ਨਹੀਂ ਦਿਲ ਕਰਦਾ ਨਾ ਦੇਵੇ, ਧੱਕਾ ਤਾਂ ਕਿਸੇ ਨਾਲ ਹੈ ਹੀ।
ਮੁੱਖ ਮੰਤਰੀ ਸਾਹਿਬ ਇਹ ਪਾਲਿਸੀ ਵਾਪਸ ਕਿਉਂ ਨਹੀਂ ਲੈਂਦੇ?
ਬਲਵਿੰਦਰ ਸਿੰਘ ਤਲਵਾੜਾ ਆਪ ਤਾਂ ਮਹਿਲਾਂ 'ਚ ਰਹਿੰਦਾ, ਪਰ ਉਹ ਚਾਹੁੰਦਾ ਨਹੀਂ ਕਿ ਪੰਜਾਬ ਦਾ ਕਿਸਾਨ ਵੀ ਅੱਜ ਤਰੱਕੀ ਕਰਕੇ ਉਹ ਵੀ ਚੰਗਾ ਘਰ ਲੈ ਲੇ।
ਲੋਕਾਂ ਦੀਆਂ ਜ਼ਮੀਨਾਂ ਖੋਹ ਕੇ ਕਿਹੜੇ ਮਹਿਲ ਛੱਤਣ ਦੀਆਂ ਤੁਸੀਂ ਸੋਚੀ ਬੈਠੇ ਹੋ? ਮੈਂ ਕਹਿੰਦਾ ਯਾਰ, ਮੁੱਖ ਮੰਤਰੀ ਜੇ ਪੰਜਾਬ ਹਿਤੈਸ਼ੀ ਹੈ, ਉਹ 1 ਮਿੰਟ 'ਚ ਕਹੇ ਵੀ ਜੇ ਨਹੀਂ ਕਿਸਾਨ ਚਾਹੁੰਦੇ, ਅਸੀਂ ਨਹੀਂ ਲੈਂਦੇ। ਲੈ ਮੈਂ ਚੈਲੰਜ ਕਰਦਾ, ਓਪਨ ਡਿਬੇਟ ਰੱਖ ਲਵੇ ਮੁੱਖ ਮੰਤਰੀ। ਮੁੱਖ ਮੰਤਰੀ ਯਾਰ ਜਿੱਥੇ ਜਾਂਦਾ 10 ਕਿਲੋਮੀਟਰ ਦੇ ਘੇਰੇ 'ਚ ਤਾਂ ਪੁਲਿਸ ਉੱਥੇ ਨੇੜੇ ਕਿਸੇ ਨੂੰ ਜਾਣ ਨਹੀਂ ਦਿੰਦੀ। 3.5 ਸਾਲ ਹੋ ਗਏ, ਡਿਵੈਲਪਮੈਂਟ ਹੋਈ ਕੋਈ ਪੰਜਾਬ 'ਚ? ਸਾਡੇ ਪਿੰਡ ਨੂੰ ਚਾਰ ਸੜਕਾਂ ਲੱਗਦੀਆਂ ਨੇ, ਬੰਦੇ ਡੁੱਬਦੇ ਨਾ ਹੋਏ ਤਾਂ ਕਿਹੋ। ਤੁਸੀਂ 27 'ਚ ਦੇਖਿਓ ਬਣਦਾ ਕੀ ਆ। ਆਮ ਆਦਮੀ ਪਾਰਟੀ ਇਸ ਦੇਸ਼ ਦੇ ਨਕਸ਼ੇ 'ਚੋਂ ਸਦਾ ਲਈ ਖਤਮ ਹੋ ਜੂ। ਇਹ ਸਟੇਟ ਹੁਣ ਇਹਨੂੰ ਵਰਤ ਰਹੀ ਹੈ ਆਪਣੀਆਂ ਜ਼ਮੀਨਾਂ ਖੋਹਣ ਵਾਸਤੇ। ਹੁਣ ਇਹ ਜ਼ਮੀਨਾਂ ਦੀ ਪਾਲਿਸੀ ਕੀ ਹੈ ਯਾਰ, ਕੋਈ ਦੋ ਸਪਸ਼ਟਤਾ ਕਰਨ। ਇੰਡੀਅਨ ਸਟੇਟ ਨੇ ਪੰਜਾਬ ਦੇ ਵਿੱਚ ਸਾਨੂੰ ਘੱਟ ਗਿਣਤੀ 'ਚ ਕਰਨਾ। ਇੰਡੀਅਨ ਸਟੇਟ ਕਦੇ ਨਹੀਂ ਚਾਹੁੰਦੀ ਤੇ ਕੇਜਰੀਵਾਲ ਹੁਣੀ ਉਹਦੇ ਨਾਲ ਰਲੇ ਹੋਏ ਨੇ ਕਿ ਉਰੇ ਸਿੱਖਾਂ ਦੀ ਕਦੇ ਕੋਈ ਸਰਕਾਰ ਬਣੇ। ਬਹਿਬਲ ਬਰਗਾੜੀ ਗੋਲੀ ਤਾਂ ਪੁਲਿਸ ਨੇ ਚਲਾਈ ਸੀ। ਉਸ ਵੇਲੇ ਜਿਹੜੇ ਉਹ ਚਰਨਜੀਤ ਸ਼ਰਮਾ ਸੀ ਜਾਂ ਇੱਕ ਦੋ ਹੋਰ ਸੀ, ਟੰਗ ਦੇਣੇ ਚਾਹੀਦੇ ਸੀ। ਉੱਥੇ ਸੁਖਬੀਰ ਸਿੰਘ ਬਾਦਲ ਖਤਾ ਖਾ ਗਿਆ। ਜਿਹੜੀ ਉੱਥੇ ਗੋਲੀ ਚੱਲੀ ਹੈ, ਉਹ ਸੁਖਬੀਰ ਸਿੰਘ ਬਾਦਲ ਨੇ ਥੋੜ੍ਹੋ ਚਲਾਈ, ਪੁਲਿਸ ਅਫਸਰਾਂ ਨੇ ਚਲਾਈ। ਉਹਨਾਂ ਨੂੰ ਟੰਗ ਦੇਣਾ ਚਾਹੀਦਾ ਸੀ, ਚਾਹੇ ਕੋਈ ਹੁੰਦਾ। ਪਰ ਇਹ ਬੇਅਦਬੀਆਂ ਇੰਡੀਅਨ ਸਟੇਟ ਨੇ ਕਰਵਾਈਆਂ ਨੇ, ਸਰਸੇ ਵਾਲਿਆਂ ਨੇ ਕਰਾਈਆਂ ਨੇ, ਝਾੜੂ ਵਾਲਿਆਂ ਦੀ ਵਿੱਚ ਸ਼ਮੂਲੀਅਤ ਆ। ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦਾ ਕਿੱਡਾ ਨਾਂ ਹਥਿਆਰਬੰਦ ਸੰਘਰਸ਼ 'ਚ। ਕਿਰਦਾਰਾਂ ਬਿਨਾਂ ਕੁਝ ਨਹੀਂ ਬਣਦਾ। ਹੁਣ ਥੋੜ੍ਹੋ ਕਿਰਦਾਰ ਨੇ, ਹੁਣ ਤਾਂ ਦੋ ਸੋਟੀਆਂ ਮਾਰੇ, ਉਹ ਇਹ ਸੋਸ਼ਲ ਮੀਡੀਆ ਤੇ ਹੀ ਪਾਈ ਜਾਂਦੇ ਨੇ ਕਿ ਸਾਡੇ ਮਾਰੀਆਂ। ਇਹ ਯਾਰ ਦੱਸਣ ਵਾਲੀਆਂ ਗੱਲਾਂ ਹੁੰਦੀਆਂ ਨੇ। ਜਦ ਸਹਿਮਤੀ ਹੁੰਦੀ ਆ, ਜਦੇ ਹੁੰਦੇ ਨੇ ਸਾਈਨ, ਸਾਤੋਂ ਕਰਵਾ ਕੇ ਦਿਖਾਵੇ। ਭਾਈ ਦਲਜੀਤ ਸਿੰਘ ਦੇ ਕਢਾ ਕੇ ਦਿਖਾਓ ਸਾਈਨ, ਭਾਈ ਗੁਰਸ਼ਰਨ ਸਿੰਘ ਗਾਮੇ ਦੇ, ਪਲਵਿੰਦਰ ਸਿੰਘ ਸ਼ਤਰਾਣੇ ਦੇ, ਕੋਈ ਸਾਡੇ ਮੇਰੇ ਕਢਾ ਕੇ ਦਿਖਾ ਦਿਓ, ਲਿਆਓ ਵੀ ਆਹ ਖਾਲੀ ਕਾਗਜ਼ ਤੇ ਸਾਈਨ ਕਰਾ ਲੇ। ਨਹੀਂ ਹੁੰਦਾ ਹੁੰਦਾ ਇਸ ਤਰ੍ਹਾਂ।
ਹਾਂਜੀ, ਇਹ ਜੋ ਬਈ ਕਿਸਾਨ ਆਗੂ ਜੋ ਪਲਵਿੰਦਰ ਸਿੰਘ ਤਲਵਾਰਾ, ਜੋ ਉਹਨਾਂ ਨੇ ਇੱਕ ਸਵਾਲ ਕਹੇ ਆ ਵੀ ਜਿਹੜੀਆਂ ਇਹ ਸਰਕਾਰਾਂ ਲੈਂਡ ਪਾਲਿਸੀ ਨੂੰ ਲੈ ਕੇ ਬਹੁਤ ਧੱਕੇ ਕਰ ਰਹੀਆਂ। ਹੁਣ ਜੇ ਗੱਲ ਕਰੀਏ ਵੀ ਜੇ ਇਹ ਕਰਨ ਵੀ ਚਾਹੁੰਦੀਆਂ, ਤੁਹਾਨੂੰ ਇੱਕ ਕਿੱਲੇ ਮਗਰ 10 ਕਰੋੜ ਰੁਪਈਆ ਦੇਣ ਤੇ ਜੋ ਇਹ ਆਪਣੇ ਵੱਲੋਂ ਧੱਕੇ ਕਰ ਰਹੀਆਂ, ਫਿਰ ਜਾਂ ਤਾਂ ਪੂਰਾ ਹੱਕ ਜੋ ਜ਼ਮੀਨ ਦਾ ਬਣਦਾ ਦੇਣ। ਤੇ ਪਰ ਇਹ ਜਿਹੜਾ ਕਿ ਹੁਣ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਸੀਐਮ ਭਗਵੰਤ ਮਾਨ ਦਾ ਇੱਕ ਨਾਲ ਨਾਲ ਵਿਰੋਧ ਉਹਨਾਂ ਦਾ ਵੀ ਹੋ ਰਿਹਾ, ਕਿਉਂਕਿ ਹੁਣ ਜਿਹੜਾ ਦਿੱਲੀ ਵਾਲੇ ਲਾਲਾ ਦਿੱਲੀ ਤੋਂ ਤਾਂ ਉਹ ਕੱਢਤੇ, ਲੱਤ ਮਾਰੀ ਉੱਥੋਂ, ਝਾੜੂ ਖਿਲਾਰਤਾ, ਇਹਦਾ ਤੀਲਾ ਤੀਲਾ ਹੋ ਗਿਆ। ਜਿਹੜਾ ਕਹਿੰਦਾ ਸੀ ਮੈਂ ਆਮ ਆਦਮੀ ਆ ਜੀ, ਸਿਰਫ ਪੰਜਾਬ ਨੂੰ ਲੁੱਟਣ ਤੇ ਹੋਏ ਹੋਏ ਆ। ਤੇ ਜੇ ਇਹ ਨਵੀਂ ਮੁਹਿੰਮ ਹੋਰ ਹੀ ਚੱਕਤੀ, ਆਪਣੇ ਵੱਲੋਂ ਨਵੀਂ ਮੁਹਿੰਮ ਰਚਤੀ, ਜਿਹੜਾ ਇਹ ਜ਼ਮੀਨਾਂ ਕਿਸਾਨਾਂ ਦੀਆਂ ਆਪਣੇ ਕਹਿਣ ਦਾ ਮਤਲਬ ਵੀ ਦੱਬਣੀਆਂ ਚਾਹੁੰਦੇ ਆ, ਪੰਜਾਬੀ 'ਚ ਕਹਿ ਦਈਏ ਵੀ ਜ਼ਮੀਨਾਂ ਦੱਬਣੀਆਂ ਚਾਹੁੰਦੇ ਆ ਤੇ ਜਿਹੜਾ ਹੱਕ ਆ ਉਹ ਦੇਣਾ ਨਹੀਂ ਚਾਹੁੰਦੇ। ਪਹਿਲਾ ਨੰਬਰ ਤਾਂ ਇਹ ਆ ਵੀ ਜਦੋਂ ਕੋਈ ਆਪਣੀ ਮਰਜ਼ੀ ਨਾਲ ਜ਼ਮੀਨ ਨਹੀਂ ਵੇਚਣਾ ਚਾਹੁੰਦਾ, ਨਹੀਂ ਦੇਣਾ ਚਾਹੁੰਦੇ, ਸਰਕਾਰਾਂ ਧੱਕੇ ਨਾਲ ਕਿਵੇਂ ਰੋਕ ਲੈਣਗੀਆਂ? ਜੋ ਜਾਂ ਕਿਸੇ ਦਾ ਘਰ ਆ ਜਾਂ ਜ਼ਮੀਨਾਂ ਗੀਆਂ, ਤਾਂ ਇਹ ਨਹੀਂ ਰੋਕ ਸਕਦੀਆਂ। ਇਹ ਬਈ ਸੀਐਮ ਭਗਵੰਤ ਮਾਨ ਤੇ ਸਵਾਲ ਉੱਠਿਆ। ਜ਼ਿਆਦਾ ਸਮਾਂ ਫਿਰ ਇਹ ਸਰਕਾਰ ਨਹੀਂ ਆਉਣੀ। ਜਿਵੇਂ ਹੁਣ ਇਹ ਕਿਸਾਨ ਆਗੂ ਬੰਨੀਓ ਕਹਿਣਾ ਗਾ, ਜੋ ਇਹਨਾਂ ਦਾ ਕਹਿਣਾ ਇਹ ਆ ਵੀ ਜਿਹੜਾ ਕਿ ਇਹ ਸੁਖਬੀਰ ਬਾਦਲ ਆ, ਇਹਨਾਂ ਨੇ ਵੀ ਨਹੀਂ ਧੱਕਾ ਕਰਿਆ। ਜਦੋਂ ਇਹਨਾਂ ਦੀ ਇੱਕ ਸਰਕਾਰ ਸੀ, ਉਦੋਂ ਪੰਜ ਗੁਣਾ ਜ਼ਿਆਦਾ ਜੋ ਕਿਸਾਨ ਆਗੂਆਂ ਨੂੰ ਰੇਟ ਮਿਲਿਆ ਜ਼ਮੀਨਾਂ ਦਾ। ਤੇ ਪਰ ਇਹ ਆਪਣੇ ਬੰਨੀਓ ਹੀ ਮੁਹਿੰਮ ਚਲਾਤੀ ਨਵੀਂ ਇੱਕ, ਕੱਢਤੀ ਇਹਨਾਂ ਨੇ, ਇੱਕ ਰੂਲ ਹੋਰ ਕੱਢਤਾ ਵੀ ਲੈਂਡ ਪੂਲਿੰਗ। ਇਹ ਪਹਿਲਾ ਨੰਬਰ ਤਾਂ ਇਹ ਖੁਦ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਬੋਰ ਨਹੀਂ ਲਾਉਣ ਦਿੱਤੇ ਜਾ ਰਹੇ, ਜਿੱਥੇ ਇਹਨਾਂ ਨੇ ਵਿਰੋਧ ਕੀਤਾ ਇਸ ਸਰਕਾਰ ਦਾ, ਤੇ ਉਹਦੇ ਉੱਤੇ ਲਿਖਿਆ ਹੋਇਆ ਵੀ ਸਾਡੀ ਮਰਜ਼ੀ ਨਾਲ ਅਸੀਂ ਆਪਣੇ ਬੰਨੀਓ ਜ਼ਮੀਨ ਦਾ ਇੱਕ ਜੋ ਕਿੱਲਾ ਛੱਡੋ, 1 ਇੰਚ ਤੱਕ ਵੀ ਤੁਹਾਨੂੰ ਰੋਕਣ ਨਹੀਂ ਦੇਣੀ। ਤਾਂ ਇਹ ਕਿਸਾਨਾਂ ਬੰਨੀਓ ਇਹਨਾਂ ਨੂੰ ਸਵਾਲ ਕੀਤੇ ਗਏ। ਪਰ ਜਿਹੜਾ ਇਹ ਸਰਕਾਰਾਂ ਧੱਕੇ ਕਰਨੀਆਂ, ਹੁਣ ਦਿੱਲੀ ਵਾਲਿਆਂ ਮਗਰ ਲੱਗ ਕੇ ਸੀਐਮ ਭਗਵੰਤ ਮਾਨ ਵੀ ਉਵੇਂ ਹੋ ਰਿਹਾ। ਹੁਣ ਜਿਹੜਾ ਇਹ ਕਹਿੰਦੇ ਸੀ ਇੱਕ ਪਾਸੇ ਚੰਗਾ ਕਰਨ ਆਏ ਸੀ, ਯੁੱਧ ਨਸ਼ਾ ਵਿਰੁੱਧ ਚੰਗਾ ਕਰਨ ਜਾ ਰਹੇ, ਇੱਕ ਪਾਸੇ ਮਾੜਾ ਕਰ ਰਹੇ ਹੋ ਤੁਸੀਂ। ਜਿਹੜੇ ਸਾਡੇ ਅੱਜ ਤੋਂ ਪਹਿਲਾਂ ਚਾਰ ਚਾਰ ਨੌਜਵਾਨ ਇੱਕ ਪਿੰਡ ਚੋਂ ਮੌਤਾਂ ਹੁੰਦੀਆਂ ਸੀ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਕਿਆ ਤੁਸੀਂ, ਆਮ ਲੋਕਾਂ ਨਾਲੋਂ ਜ਼ਿਆਦਾ ਆਪਣੇ ਪੁਲਿਸ ਵਾਲੇ ਫੜੇ ਜਾਂਦੇ ਆ, ਕੁਝ ਚੰਗੇ ਵੀ ਹੈ ਜੋ ਆਪਣੇ ਡਿਊਟੀਆਂ ਨਿਭਾ ਰਹੇ, ਤੇ ਪਰ ਇੱਕ ਪਾਸੇ ਤੁਸੀਂ ਆਹ ਕੀ ਕਰਨ ਜਾ ਰਹੇ ਹੋ, ਜਿਹਦੇ ਵਿੱਚ ਜਿਹੜੇ ਕੋਈ ਆਪਣੇ ਜੋ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਕੁਝ ਘਰ ਵੀ ਤੇ ਜਿਹੜੇ ਕਿ ਉਹ ਕਰ ਰਹੇ ਹੋ, ਆਪਣੀ ਮਰਜ਼ੀ ਨਾਲ ਹੀ ਰੋਕ ਰਹੇ ਹੋ, ਆਪਦੇ ਬੰਨੀ ਇੱਕ ਰੂਲ ਕੱਢਤਾ। ਤੇ ਇਹਦੇ ਵਿੱਚ ਹੁਣ ਬਈ ਹਰ ਰੋਜ਼ ਕਿਸਾਨ ਵਿਰੋਧ ਕਰ ਰਹੇ ਸਰਕਾਰ ਤੇ ਨਾਲ ਨਾਲ ਸੀਐਮ ਭਗਵੰਤ ਮਾਨ ਦਾ, ਜਿਹੜਾ ਇਹ ਕਹਿੰਦੇ ਸੀ ਅਸੀਂ ਕਹਿੰਦਾ ਮੈਂ ਪੰਜਾਬ ਦਾ ਪੁੱਤਰ ਹਾਂ ਜੀ। ਹੁਣ ਇਹ ਬਈ ਕਿਸਾਨ ਹਰ ਰੋਜ਼ ਵਿਰੋਧ ਕਰ ਰਹੇ ਆ ਕਿਉਂਕਿ ਧੱਕੇ ਹੋ ਰਹੇ ਆ। ਜਿਹੜਾ ਵੀ ਕੋਈ ਆਪਣੀ ਜ਼ਮੀਨ ਨਹੀਂ ਵੇਚਣਾ ਚਾਹੁੰਦਾ ਤੇ ਧੱਕੇ ਨਾਲ ਕਿਵੇਂ ਲੈ ਲਓਗੇ? ਤਾਂ ਇਸ ਕਰਕੇ ਜਿਹੜਾ ਹੁਣ ਇਹ ਸੁਖਬੀਰ ਬਾਦਲ ਆ, ਜੇ ਇਹ ਧੱਕੇ ਕਰਦੇ ਆ ਤਾਂ ਫਿਰ ਇਹਨਾਂ ਦੀ ਪਾਰਟੀ ਨਹੀਂ ਹੋ ਸਕਦੀ ਹੈ ਦੁਬਾਰਾ ਤੋਂ ਫਿਰ ਅਕਾਲੀ ਦਲ ਪੰਜਾਬ ਦੇ ਵਿੱਚ ਅਕਾਲੀਆਂ ਦੀ ਪਾਰਟੀ ਫਿਰ ਬਣਨ ਜਾ ਰਹੀ ਆ। ਇਹ ਪੰਜਾਬ ਦੇ ਜਿਹੜੇ ਲੋਕਾਂ ਦਾ ਕਹਿਣਾ, ਜੇ ਅਗਰ ਧੱਕੇ ਹੁੰਦੇ ਆ ਜੀ, ਕਿਉਂਕਿ ਦਿੱਲੀ ਵਾਲੇ ਹੁਣ ਉੱਥੋਂ ਤਾਂ ਹਾਰ ਗਏ, ਪੰਜਾਬ 'ਚ ਨਜ਼ਰ ਬਣੀ ਹੋਈ ਆ। ਕੱਲ੍ਹ ਮੈਂ ਇੱਕ ਕੇਜਰੀਵਾਲ ਦਾ ਭਾਸ਼ਣ ਸੁਣਿਆ, ਜਿਹਦੇ ਵਿੱਚ ਕਹਿ ਰਿਹਾ ਜੀ ਮੈਂ ਇਹ ਕਰ ਦੂੰਗਾ ਜੀ, ਪੰਜਾਬ ਵਾਸਤੇ ਇਹ ਕਰ ਦੂੰ।
ਪਹਿਲਾਂ ਤਾਂ ਦਿੱਲੀ ਵਾਲਿਆਂ ਵਾਸਤੇ ਕਰਤਾ ਕੁਝ। ਤੁਸੀਂ ਇਹ ਦੱਸੋ, ਖੁਦ ਇੱਕ ਮੁਜਰਮ ਆ, ਜੇਲ੍ਹਾਂ ਦੇ ਵਿੱਚ ਰਹਿ ਕੇ ਆਮ ਆਦਮੀ ਪਾਰਟੀ ਦੇ ਇੱਕ ਹੋਰ ਆ ਲੀਡਰ, ਇੱਕ ਇਹ ਆ, ਕਈ ਲੀਡਰ ਆ ਜਿਹੜੇ ਜੇਲ੍ਹਾਂ 'ਚ ਰਹੇ ਤੇ ਪਰ ਪੰਜਾਬ ਦਾ ਕੀ ਭਲਾ ਕਰਨਗੇ ਜਿਹੜੇ ਖੁਦ ਮੁਜਰਮ ਆ। ਹੁਣ ਕੇਜਰੀਵਾਲ ਨੂੰ ਇਹ ਆ ਕਿਸੇ ਤਰੀਕੇ ਨਾਲ ਮੈਂ ਪੰਜਾਬ ਦੇ ਵਿੱਚ ਕਿਵੇਂ ਨਾ ਕਿਵੇਂ ਆਪਣੇ ਪੈਰ ਪਸਾਰਾਂ ਤੇ ਪੰਜਾਬ ਦੇ ਲੋਕ ਮੇਰੇ ਬੰਨੀ ਆਉਣ ਤੇ ਮੈਨੂੰ ਜਿਤਾਉਣ, ਜਿਵੇਂ ਇਹ 25 ਸਾਲ ਰਾਜ ਕਰਿਆ ਤੇ ਮੈਂ ਵੀ ਪੰਜਾਬ 'ਤੇ ਰਾਜ ਕਰਾਂ। ਪਹਿਲਾ ਨੰਬਰ ਇਹ ਹੋ ਨਹੀਂ ਸਕਦਾ, ਪੰਜਾਬ ਦੇ ਲੋਕ ਚਾਹੁੰਦੇ ਹੀ ਨਹੀਂ। ਸੀਐਮ ਭਗਵੰਤ ਮਾਨ ਨੂੰ ਚੁਣਿਆ ਸੀ, ਨਵੀਂ ਪਾਰਟੀ ਵੀ ਕੁਝ ਚੰਗਾ ਕਰੂਗੀ, ਪਰ ਬਈ ਜੇ ਹੁਣ ਇਹਨਾਂ ਨੇ ਚੰਗਾ ਕੀਤਾ ਤਾਂ ਦੁਬਾਰੇ ਵੋਟਾਂ ਪੈ ਜਾਣਗੀਆਂ, ਜੇ ਕੰਮ ਕਰਾਤੇ ਤਾਂ ਦੁਬਾਰੇ ਪੈ ਜਾਣਗੀਆਂ, ਨਹੀਂ ਇਹ ਵੋਟਾਂ ਵੀ ਨਹੀਂ ਪੈਣੀਆਂ ਇਹਨਾਂ ਨੂੰ। ਜੇ ਕੰਮ ਕਰਾਤੇ ਤਾਂ ਪੈ ਜਾਣਗੀਆਂ, ਤਾਂ ਨਹੀਂ ਤਾਂ ਫਿਰ ਸਫਾਇਆ ਗਿਆ ਇਹਨਾਂ ਦਾ ਵੀ, ਜਿਵੇਂ ਦਿੱਲੀ ਤੋਂ ਕੇਜਰੀਵਾਲ ਦਾ ਹੋ ਗਿਆ, ਪੰਜਾਬ 'ਚ ਇਸੇ ਲੋਟੀ ਭਗਵੰਤ ਮਾਨ ਦਾ ਹੋ ਜੂ। ਇਹ ਹੁਣ ਇੱਕ ਪਾਸੇ ਨਾਲ ਉਹਦੇ ਮਗਰ ਲੱਗ ਕੇ ਕਹਿੰਦਾ ਦਿੱਲੀਓਂ ਸਰਕਾਰ ਚੱਲਦੀ ਆ ਜੀ, ਪਰ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੂੰ ਪੰਜਾਬ 'ਚ ਵਾੜ ਰਹੇ ਆ, ਨੀਂਹ ਪੱਥਰ ਹਿੰਦੀ 'ਚ ਰੱਖਤਾ। ਆਪਦੀ ਇਹ ਹਿੰਦੀ ਭਾਸ਼ਾ ਲੈਂਗੁਏਜ ਆ ਜਿਹੜੀ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦਾ ਵੀ ਸਾਡੇ ਇਹਦੇ 'ਚ ਪੰਜਾਬ ਦੇ ਵਿੱਚ ਹਿੰਦੀ ਬੋਲਣ ਸਾਰੇ ਲੈਂਗੁਏਜ, ਉਹ ਆਪਦੀ ਭਾਸ਼ਾ ਨੂੰ ਨੀਂਹ ਪੱਥਰ ਵੀ ਹਿੰਦੀ 'ਚ ਰਖਾਇਆ, ਮੂਹਰੇ ਨਾਮ ਇਹਦਾ ਰਖਾਇਆ। ਜਦੋਂ ਹਾਰ ਹੀ ਗਿਆ, ਕਾਹਦਾ ਲੀਡਰ ਰਹਿ ਗਿਆ ਇਹ? ਕਿੱਥੋਂ ਦਾ ਇਹ ਉਹ ਬਣ ਗਿਆ, ਕਾਹਦਾ ਮੰਤਰੀ ਹੈ ਇਹ? ਸੀਐਮ ਭਗਵੰਤ ਮਾਨ ਆਪ ਪਿੱਛੇ ਤਾਂ ਮੂਹਰੇ ਕੇਜਰੀਵਾਲ ਹੁੰਦਾ। ਇਹ ਬਈ ਇਹਨਾਂ ਦੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ, ਜਿਵੇਂ ਹੁਣ ਸੀਐਮ ਭਗਵੰਤ ਮਾਨ ਤਾਂ ਇੱਕ ਰਬੜ ਦੀ ਮੋਹਰ ਕਿਹਾ ਜਾਂਦਾ ਲੋਕਾਂ ਬੰਨੀਓ। ਮੇਰਾ ਕਹਿਣਾ ਨਹੀਂ ਇਹ ਕਿਸਾਨਾਂ ਦਾ, ਕਿਸਾਨ ਵਿਰੋਧ ਕਰ ਰਹੇ ਸਰਕਾਰ ਦਾ, ਕਿਉਂਕਿ ਜਿਹੜੀ ਆਪਣੇ ਬੰਨੀਓ ਰੂਲ ਕੱਢਿਆ ਇਹਨਾਂ ਨੇ ਲੈਂਡ ਪੂਲਿੰਗ ਸੀ, ਜਿਹੜੀ ਹੁਣ ਸਰਕਾਰ, ਜਿਹੜੇ ਹੁਣ ਖੁਦ ਇਹਨਾਂ ਦੇ ਆਪ ਦੀਆਂ ਜ਼ਮੀਨਾਂ ਦੇ ਵਿੱਚ ਬੋਰਡ ਨਹੀਂ ਲਾਉਣ ਦਿੱਤਾ ਜਾ ਰਿਹਾ। ਕਹਿੰਦੇ ਵੀ ਜਿਹੜੇ ਉਹਨਾਂ ਦੇ ਉੱਤੇ ਲਿਖਿਆ ਵੀ ਅਸੀਂ ਸਰਕਾਰ ਦਾ ਵਿਰੋਧ ਕਰਦੇ ਇਹ ਲੈਂਡ ਪੂਲਿੰਗ ਨੂੰ ਲੈ ਕੇ, ਪਰ ਜਦੋਂ ਖੁਦ ਦੀਆਂ ਜ਼ਮੀਨਾਂ 'ਚ ਨਹੀਂ ਲਾਉਣ ਦੇ ਰਹੇ ਤਾਂ ਫਿਰ ਇਹਨਾਂ ਨੂੰ ਵੋਟਾਂ ਕਿੱਥੇ ਪੈ ਜਾਣਗੀਆਂ? ਆਉਣਾ ਤਾਂ ਇਹਨਾਂ ਨੇ ਪੰਜਾਬ ਦੇ ਵਿੱਚ ਹੀ ਆ ਨਾ। ਜੇ ਤੁਸੀਂ ਲੋਕ ਸੋਚਦੇ ਹੋ ਵੀ ਅਸੀਂ ਘਰਾਂ 'ਤੇ ਲੋਕਾਂ ਦੇ ਮਾਰ ਲਾਂਗੇ, ਜ਼ਮੀਨਾਂ 'ਤੇ ਮਾਰ ਲਾਂਗੇ, ਤੇ ਫਿਰ ਵੋਟਾਂ ਪੈ ਜਾਣਗੀਆਂ। ਪਹਿਲਾ ਨੰਬਰ ਤਾਂ ਲੋਕ ਮਰ ਜਾਣਗੇ, ਆਪਣੀਆਂ ਜ਼ਮੀਨਾਂ ਨਹੀਂ ਦੇਣਗੇ, ਇਹ ਸੱਚ ਆ। ਤਾਂ ਬਈ ਜਿਹੜਾ ਹੁਣ ਇੱਕ ਕਿਸਾਨ ਆਗੂ ਬੰਨੀਓ ਜੋ ਇਹ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲ ਕਰਦੇ ਰਹਿੰਦੇ ਹਾਂ। ਜਿੱਥੇ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।